ਸਤਿ ਸ਼੍ਰੀ ਅਕਾਲ, ਤੁਸੀਂ ਦੇਖ ਰਹੇ ਹੋ Vangaar TV ਤੇ ਅੱਜ ਮੈਂ ਗੱਲਬਾਤ ਕਰਨ ਜਾ ਰਹੀ ਹਾਂ ਕਿ ਆਮ ਆਦਮੀ ਪਾਰਟੀ ਨੇ ਅਪ੍ਰੈਲ 2022 ਦੇ ਵਿੱਚ ਇਹ ਵਾਅਦਾ ਕੀਤਾ ਸੀ ਆਮ ਜਨਤਾ ਦੇ ਨਾਲ ਕਿ ਔਰਤਾਂ ਨੂੰ ਹਰ ਮਹੀਨੇ 1000 ਰੁਪਏ ਦੀ ਨਕਦ ਸਹਾਇਤਾ ਮਿਲਿਆ ਕਰੇਗੀ। ਆਮ ਆਦਮੀ ਪਾਰਟੀ ਆਪਣੇ ਇਸ ਕੀਤੇ ਗਏ ਵਾਅਦੇ ਤੋਂ ਮੁੱਕਰ ਚੁੱਕੀ ਹੈ। ਵੈਸੇ ਤੇ ਇੰਡੀਆ ਦੇ ਵਿੱਚ ਇਹ ਆਮ ਹੀ ਦੇਖਿਆ ਜਾਂਦਾ ਹੈ ਕਿ ਕੋਈ ਵੀ ਪਾਰਟੀ ਜਦੋਂ ਹੁੰਦੀ ਹੈ, ਉਹ ਚੋਣ ਮੈਨੀਫੈਸਟੋ ਦੇ ਵਿੱਚ ਜਨਤਾ ਦੇ ਨਾਲ ਵੱਡੇ ਵੱਡੇ ਵਾਅਦੇ ਕਰਦੀ ਹੈ ਅਤੇ ਫਿਰ ਸੱਤਾਧਾਰੀ ਹੋਣ ਤੋਂ ਬਾਅਦ ਆਪਣੇ ਵਾਅਦਿਆਂ ਤੋਂ ਮੁੱਕਰ ਜਾਂਦੀ ਹੈ, ਜਿਸ ਨਾਲ ਕਿ ਆਮ ਜਨਤਾ ਨੂੰ ਧੋਖਾ ਮਿਲਦਾ ਹੈ। ਬਿਲਕੁਲ ਇਸੇ ਹੀ ਤਰ੍ਹਾਂ ਮੁੱਖ ਮੰਤਰੀ ਭਗਵੰਤ ਮਾਨ ਅਤੇ ਅਰਵਿੰਦ ਕੇਜਰੀਵਾਲ ਨੇ ਇਹ ਦਾਅਵਾ ਕੀਤਾ ਸੀ ਕਿ ਸੰਸਦ ਚੋਣਾਂ ਦੀ ਸਮਾਪਤੀ ਤੋਂ ਬਾਅਦ ਹਰ ਮਹੀਨੇ ਔਰਤਾਂ ਨੂੰ 1000 ਰੁਪਏ ਦੀ ਨਕਦ ਸਹਾਇਤਾ ਮਿਲਿਆ ਕਰੇਗੀ ਅਤੇ ਹੁਣ ਇਸ ਗੱਲ ਨੂੰ ਬਹੁਤ ਹੀ ਸਮਾਂ ਬੀਤ ਚੁੱਕਾ ਹੈ, ਜਿਸ ਦੇ ਰਿਗਾਰਡਿੰਗ ਅਸੀਂ ਲੁਧਿਆਣਾ ਸ਼ਹਿਰ ਦੇ ਕੁਝ ਲੋਕਲ ਲੋਕਾਂ ਦੇ ਨਾਲ ਗੱਲਬਾਤ ਕੀਤੀ ਅਤੇ ਆਓ ਉਹਨਾਂ ਦੇ ਵਿਚਾਰ ਅਸੀਂ ਤੁਹਾਡੇ ਨਾਲ ਸਾਂਝਾ ਕਰਦੇ ਹਾਂ। ਜਿਵੇਂ ਕਿ ਭਗਵੰਤ ਮਾਨ ਸਰਕਾਰ ਨੇ ਅਪ੍ਰੈਲ 2022 ਵਿੱਚ ਵੀ ਇਹ ਗੱਲ ਕਹੀ ਸੀਗੀ ਕਿ 1000 ਰੁਪਇਆ ਮਹਿਲਾਵਾਂ ਨੂੰ ਨਕਦ ਰਾਸ਼ੀ ਸਹਾਇਤਾ ਅਸੀਂ ਦੇਵਾਂਗੇ। ਉਸ ਬਾਅਦ 'ਚ ਫੇਰ ਹੁਣ ਉਹਨੂੰ ਕਾਫੀ ਟਾਈਮ ਹੋ ਗਿਆ ਤੇ ਉਹਨਾਂ ਨੇ ਇਸ ਬਾਰੇ ਗੱਲ ਵੀ ਨਹੀਂ ਕੀਤੀ ਤੇ ਆਪਣੇ ਵਾਅਦਿਆਂ ਤੋਂ ਮੁੱਕਰ ਚੁੱਕੇ ਨੇ, ਤੇ ਇਹਦੇ ਬਾਰੇ ਤੁਸੀਂ ਕੀ ਕਹਿਣਾ ਚਾਹੋਗੇ?
ਦੇਖੋ, ਕਹਿਣਾ ਇਸ ਤਰ੍ਹਾਂ ਚਾਹੁੰਦੇ ਹਾਂ ਅਸੀਂ ਤਾਂ ਵੀ 3 ਸਾਲ ਹੋ ਗਏ ਪਹਿਲਾਂ ਹੀ ਉਹਨਾਂ ਦੀ ਸਰਕਾਰ ਬਣੀ ਨੂੰ, ਹਜੇ ਤੱਕ ਸਾਨੂੰ ਕੋਈ ਵੀ ਸਹੂਲਤ ਨਹੀਂ ਮਿਲੀ ਉਹਨਾਂ ਤੋਂ, ਹੈ ਨਾ। ਉਸ ਤੋਂ ਬਾਅਦ ਫਿਰ ਸੰਸਦ ਵਿੱਚ ਉਹਨਾਂ ਨੇ ਉਠਾਇਆ ਸੀ ਮੁੱਦਾ। ਕਾਫੀ ਟਾਈਮ ਬਾਅਦ ਉਹਨਾਂ ਨੇ ਫਿਰ ਸਾਡੇ ਨਾਲ ਵਾਅਦਾ ਕੀਤਾ ਸੀ ਕਿ ਅਸੀਂ ਮਹਿਲਾਵਾਂ ਨੂੰ ਦੇਵਾਂਗੇ, ਹਜ਼ਾਰ ਹਜ਼ਾਰ ਰੁਪਈਆ ਦੇਵਾਂਗੇ, ਤੇ ਉਹ ਵੀ ਸਾਨੂੰ 1000 ਰੁਪਈਆ ਬਿਲਕੁਲ ਨਹੀਂ ਸਾਨੂੰ ਮਿਲਿਆ, ਕੋਈ ਪੈਸਾ ਨਹੀਂ ਦਿੱਤਾ ਉਹਨਾਂ ਨੇ। ਲੇਕਿਨ ਅਸੀਂ ਤਾਂ ਇਹ ਚਾਹੁੰਦੇ ਹਾਂ ਕਿ ਭਗਵੰਤ ਸਰਕਾਰ ਜਿਸ ਤਰ੍ਹਾਂ ਆਈ ਸੀ, ਉਹਨਾਂ ਨੇ ਕਿਹਾ ਸੀ ਸਾਨੂੰ ਮੌਕਾ ਦਿਓ ਇੱਕ ਵਾਰ। ਅਸੀਂ ਮਤਲਬ ਪਬਲਿਕ ਨੇ ਉਹਨਾਂ ਨੂੰ ਮੌਕਾ ਦਿੱਤਾ। ਮੌਕਾ ਦੇਣ ਤੋਂ ਬਾਅਦ ਉਹ ਆਪਣੇ ਵਾਅਦਿਆਂ ਤੋਂ ਫਿਰ ਮੁੱਕਰ ਦੇਣ ਤਾਂ ਕੋਈ ਫਾਇਦਾ ਨਹੀਂ। ਦੇਖੋ, ਅਸੀਂ ਤਾਂ ਇਹ ਕਹਿੰਦੇ ਹਾਂ ਕਿ ਜਿਹੜੀਆਂ ਲੇਡੀਜ਼ ਨੇ ਉਹਨਾਂ ਵਾਸਤੇ ਬਹੁਤ ਕੁਝ ਉਹਨਾਂ ਨੂੰ ਸੋਚਣਾ ਚਾਹੀਦਾ ਸੀਗਾ, ਕਿਉਂਕਿ ਅਸੀਂ ਵੀ ਗਰੀਬ ਜਨਤਾ ਹਾਂ। ਤਾਜ਼ੀ ਕਮਾਣੀ ਤੇ ਤਾਜ਼ੀ ਖਾਣੀ।
ਹਾਂਜੀ, ਉਸ ਤੋਂ ਬਾਅਦ ਨਾਲੇ ਤੁਸੀਂ ਕਹਿ ਰਹੇ ਸੀਗੇ ਕਿ ਉਲਟਾ ਮਤਲਬ ਸਿਲੰਡਰ ਵੀ ਮਹਿੰਗੇ ਹੋ ਗਿਆ, ਤੇ ਉਹਦੇ ਬਾਰੇ ਵੀ ਦੱਸ ਦਿਓ।
ਦੇਖੋ, ਸਿਲੰਡਰ ਕਿੰਨਾ ਮਹਿੰਗਾ ਹੋ ਗਿਆ। ਅੱਗੇ ਸਬਸਿਡੀ ਆਂਦੀ ਸੀ, ਸਾਨੂੰ ਕੋਈ ਸਬਸਿਡੀ ਨਹੀਂ ਮਿਲ ਰਹੀ। ਦੇਖੋ, ਤੇ ਘਰ ਦਾ ਰਾਸ਼ਨ ਦੇਖੋ, ਆਟਾ 40 ਰੁਪਏ ਨੂੰ ਪਹੁੰਚ ਗਿਆ, ਤੇ ਗਰੀਬ ਬੰਦਾ ਜਿਹੜਾ ਦਿਹਾੜੀਦਾਰ ਹੈ ਉਹ ਕਿੱਥੋਂ ਖਾਏਗਾ ਲੈ ਕੇ? ਚੀਨੀ ਦੇਖ ਲਓ, ਦੇਖ ਲਓ ਤੁਸੀਂ ਘਿਓ ਤੇਲ ਉਹ ਦੇਖ ਲਓ, ਘਰ ਦੇ ਮਕਾਨਾਂ ਦੇ ਕਿਰਾਏ ਦੇਖ ਲਓ ਤੁਸੀਂ, ਕਿੰਨਾ ਮਤਲਬ ਸਾਨੂੰ ਹਰਾਸਮੈਂਟ ਕੀਤਾ ਗਿਆ ਇਸ ਵਿੱਚ।
ਹਾਂਜੀ, ਬਿਲਕੁਲ।
ਪਰ ਸਾਨੂੰ ਕੋਈ ਬੈਨੀਫਿਟ ਨਹੀਂ ਮਿਲਿਆ ਪੰਜਾਬ ਸਰਕਾਰ ਬਣਨ ਦਾ। ਅਸੀਂ ਤਾਂ ਇਹ ਚਾਹੁੰਦੇ ਹਾਂ ਕਿ ਜੇ ਇਹ ਇਸ ਵਾਰ ਸਾਡੇ ਨਾਲ ਇਹ ਸਹੀ ਚੱਲਦੇ ਤਾਂ ਅਸੀਂ ਅੱਗੋਂ ਫਿਰ ਇਹਨਾਂ ਨੂੰ ਬਣਾਉਂਦੇ, ਮੌਕਾ ਦਿੰਦੇ ਫਿਰ। ਇਹਨਾਂ ਨੇ ਕਿਹਾ ਸੀ ਇੱਕ ਮੌਕਾ, ਤੇ ਅਸੀਂ ਫਿਰ ਬਾਰ-ਬਾਰ ਉਹਨਾਂ ਨੂੰ ਮੌਕਾ ਦਿੰਦੇ ਕਿ ਜੇ ਸਾਡੇ ਵਾਸਤੇ ਕੁਝ ਸੋਚਦੇ ਤੇ।
ਸਤਿ ਸ਼੍ਰੀ ਅਕਾਲ ਮੈਮ।
ਸਤਿ ਸ਼੍ਰੀ ਅਕਾਲ।
ਜਿਵੇਂ ਕਿ ਭਗਵੰਤ ਮਾਨ ਸਰਕਾਰ ਨੇ ਪਹਿਲੇ ਕਾਫੀ ਲਾਰੇ ਲਾਏ ਜਨਤਾ ਨੂੰ, ਉਹਨਾਂ ਨੇ ਕਿਹਾ ਕਿ ਮਹਿਲਾਵਾਂ ਨੂੰ 1000 ਰੁਪਇਆ ਮਹੀਨਾ ਦਿਆ ਕਰਾਂਗੇ ਤੇ ਉਸ ਤੋਂ ਬਾਅਦ 'ਚ ਉਹਨਾਂ ਨੇ ਇਸ ਬਾਰੇ ਕੋਈ ਗੱਲ ਨਹੀਂ ਕੀਤੀ। ਇਸ ਬਾਰੇ ਤੁਸੀਂ ਕੀ ਕਹਿਣਾ ਚਾਹੋਗੇ?
ਮੇਰਾ ਤਾਂ ਇਸ ਬਾਰੇ ਇਹੀ ਕਹਿਣਾ ਵਾ ਕਿ ਉਹਨੇ ਸਾਨੂੰ ਝੂਠੇ ਲਾਰੇ ਲਾਏ ਆ ਤੇ ਇਹ ਸਿਰਫ ਵੋਟਾਂ ਕਰਕੇ ਕੀਤਾ ਵਾ, ਉਹਨੇ ਵੋਟਾਂ ਲੈਣ ਕਰਕੇ ਕੀਤਾ ਵਾ ਤੇ ਦੁਨੀਆ ਮਗਰ ਲਾਈ ਹੋਈ ਆ, ਤੇ ਜਦੋਂ ਵੋਟਾਂ ਲੈ ਲੈ ਕੇ ਬਾਅਦ ਵਿੱਚ ਮੁੱਕਰ ਜਾਂਦੇ ਨੇ। ਤੇ ਇਹ ਝੂਠਾ ਝਾਂਸਾ ਦਿੱਤਾ ਸਾਰਿਆਂ ਨੂੰ ਤੇ ਕੋਈ ਪੈਸੇ ਪੂਸੇ ਨਹੀਂ ਮਿਲਣੇ, ਕੋਈ ਕੰਮ ਨਹੀਂ ਹੋਣਾ ਤੇ ਝੂਠੇ ਲਾਰੇ ਆ।
ਮਤਲਬ ਗੱਲ ਇੱਦਾਂ ਵੀ ਸਾਨੂੰ ਇੱਥੇ ਮਤਲਬ ਸ਼ਿਮਲਾਪੁਰੀ ਰਹਿੰਦਿਆਂ ਨੂੰ 25 ਸਾਲ ਹੋ ਗਏ ਆ ਤੇ ਅਸੀਂ ਮਤਲਬ ਫਾਰਮ ਭਰਦੇ ਹਾਂ, ਸਾਨੂੰ ਕੋਈ ਸਹੂਲਤਾਂ ਨਹੀਂ ਮਿਲਦੀਆਂ ਹੈਗੀਆਂ, ਨਾ ਰਾਸ਼ਨ ਕਾਰਡ ਦੀਆਂ। ਬਾਰ-ਬਾਰ ਫਾਰਮ ਭਰ ਕੇ ਲੈ ਜਾਂਦੇ ਆ, ਉਸ ਤੋਂ ਬਾਅਦ ਚ ਕੋਈ ਮਤਲਬ ਵਾਅਦੇ ਕਰਦੇ ਆ, ਫਿਰ ਮੁੱਕਰ ਜਾਂਦੇ ਆ ਨਾ। ਕੋਈ 1000 ਰੁਪਇਆ ਦਾ ਵੀ ਵਾਅਦਾ ਕੀਤਾ ਸੀ ਵੀ 1000 ਰੁਪਇਆ ਭੇਜਾਂਗੇ, ਉਹ ਵੀ ਕੋਈ ਨਹੀਂ ਸਹੂਲਤ ਹੈਗੀ ਸਾਨੂੰ, ਨਾ ਸਾਨੂੰ ਰਾਸ਼ਨ ਕਾਰਡ ਦੀ ਕੋਈ ਸਹੂਲਤ ਹੈ ਨਾ। ਤੇ ਅਸੀਂ ਬਹੁਤ ਮਤਲਬ ਕਿ ਬੱਚਿਆਂ ਦੇ ਮੁਹਤਾਜ ਹੈਗੇ ਆ, ਘਰਦਿਆਂ ਦੇ ਮੁਹਤਾਜ ਆ ਕਿ ਸਾਨੂੰ ਬੱਚਿਆਂ ਤੋਂ ਲੈ ਕੇ ਦਵਾਈਆਂ ਦਵੂਈਆਂ ਵੀ ਲੈਣੀਆਂ ਪੈਂਦੀਆਂ ਹਨਾ। ਕਿਤੇ ਜਾਣਾ ਹੁੰਦਾ ਤਦ ਵੀ ਬੱਚਿਆਂ ਨੂੰ ਕਹਿਣਾ ਪੈਂਦਾ ਜੀ। ਪੈਸੇ ਪੂਸੇ ਦੀ ਸਹੂਲਤ ਲੇਡੀਜ਼ ਨੂੰ ਖਾਸ ਕਰਕੇ ਮਤਲਬ ਉਹਨਾਂ ਨੂੰ ਦੇਣੀ ਚਾਹੀਦੀ ਹੈ ਸਹੂਲਤਾਂ ਨਾ। ਕੇਜਰੀ ਸਰਕਾਰ ਨੇ ਵੀ ਵਾਅਦੇ ਬਹੁਤ ਕੀਤੇ ਸੀਗੇ ਵੀ ਅਸੀਂ ਵੀ ਫਾਰਮ ਭਰਾਂਗੇ, ਤੁਸੀਂ ਫਾਰਮ ਭਰੋ ਤੇ ਅਸੀਂ ਤੁਹਾਨੂੰ ਦੇਵਾਂਗੇ। ਅਸੀਂ ਦੋ ਤਿੰਨ ਵਾਰ ਫਾਰਮ ਭਰ ਚੁੱਕੇ ਹਾਂ, ਨਾ ਕੋਈ ਰਾਸ਼ਨ ਕਾਰਡ ਹੈ ਤੇ ਨਾ ਸਾਡੇ ਵਾਸਤੇ ਕੋਈ ਹੋਰ ਸਹੂਲਤਾਂ ਹੈਗੀਆਂ। 1000 ਰੁਪਇਆ ਵੀ ਕਹਿ ਰਹੇ ਸੀ, ਉਹ ਵੀ ਨਹੀਂ, ਮਤਲਬ ਕੋਈ ਸਹੂਲਤ ਨਹੀਂ ਸਾਨੂੰ ਮਿਲ ਰਹੀ। ਹਾਂਜੀ।
ਪੈਨਸ਼ਨ ਦਾ ਕੋਈ ਹੈ ਨਾ?
ਹਾਂਜੀ, ਹਾਂਜੀ।
ਉਹਦੇ ਬਾਰੇ ਵੀ ਦੱਸ ਦਿਓ।
ਹਾਂਜੀ।
ਉਹਨਾਂ ਨੇ ਕਿਵੇਂ?
ਪੈਨਸ਼ਨਾਂ ਦਾ ਤਾਂ ਉਹੀ ਬਾਰ-ਬਾਰ ਕਹਿ ਰਹੇ ਆ ਕਿ ਅਸੀਂ ਤੁਹਾਨੂੰ ਮਤਲਬ ਕਿ ਵਧਾਵਾਂਗੇ, ਮਤਲਬ ਹਨਾ, ਵਧਾਉਣ ਬਾਰੇ ਮਤਲਬ ਕਿ ਪ੍ਰੋਮਿਸ ਤਾਂ ਕਰਦੇ ਆ, ਵਾਅਦੇ ਬਹੁਤ ਹੈ, ਖਬਰਾਂ ਵੀ ਬਹੁਤ ਹੈ, ਪਰ ਕੋਈ ਵਧਾ ਤਾਂ ਰਿਹਾ ਨਹੀਂ ਹਾਲੇ ਤੱਕ, ਠੀਕ ਹੈ ਨਾ। ਇਹ ਕਹਿੰਦੇ ਵੀ 2500 ਰੁਪਏ ਕਰਾਂਗੇ, ਕਰ ਦੇਣਗੇ ਤਾਂ ਬਹੁਤ ਵਧੀਆ ਜੀ, ਧੰਨਵਾਦ ਆ ਸਰਕਾਰ ਦਾ ਕਿ ਸਾਡੇ ਲਈ ਬਹੁਤ ਮੁਸ਼ਕਲ ਹੁੰਦਾ ਸੀ, ਮਤਲਬ ਲੇਡੀਜ਼ ਬਹੁਤ ਖਰਚੇ ਆ ਸਾਡੇ, ਅਸੀਂ ਕਿਸੇ ਦੇ ਡਿਪੈਂਡ ਨਹੀਂ ਰਹਿਣਾ ਚਾਹੁੰਦੇ ਕਿ ਬੱਚਿਆਂ ਦੇ ਨਾ, ਆਦਮੀ ਦੇ ਨਾ, ਕਿਸੇ ਦੇ ਵੀ। ਮੇਰੇ ਤਾਂ ਚਲੋ ਹਸਬੈਂਡ ਨਹੀਂ ਹੈਗੇ, ਮਤਲਬ ਮਿਸਿੰਗ ਹੈਗੇ ਆ 25-30 ਸਾਲ ਤੋਂ। ਬਹੁਤ ਮੁਸ਼ਕਲ ਨਾਲ ਚਲੋ ਮੈਂ ਸਿਲਾਈ ਦਾ ਕੰਮ ਕਰਕੇ, ਗੁਜ਼ਾਰਾ ਕਰਕੇ ਬੱਚੇ ਸਾਂਭੇ, ਪਾਲੇ ਆ। ਮੈਂ ਕਿਸੇ ਤੇ ਡਿਪੈਂਡ ਨਹੀਂ ਆ, ਬਟ ਬਹੁਤ ਮੁਸ਼ਕਲ ਹੁੰਦੀ ਆ। ਹੁਣ ਮੈਂ ਬੁਟੀਕ ਦਾ ਕੰਮ ਵੀ ਛੱਡਤਾ। ਚਲੋ ਅਸੀਂ ਇਹੀ ਗੁਜ਼ਾਰਿਸ਼ ਕਰਦੇ ਹਾਂ, ਬੇਨਤੀ ਕਰਦੇ ਹਾਂ ਕਿ ਮਤਲਬ ਸਾਨੂੰ ਸਹੂਲਤਾਂ ਦੇਣੀਆਂ ਚਾਹੀਦੀਆਂ ਉਹਨਾਂ ਨੂੰ, ਸਰਕਾਰ ਨੂੰ, ਲੇਡੀਜ਼ ਵਾਸਤੇ, ਵਿਧਵਾ ਨੂੰ, ਦੂਸਰੀਆਂ ਬੁਢਾਪਾ ਵਾਲਿਆਂ ਨੂੰ, ਸਭ ਨੂੰ ਦੇਣੀਆਂ ਚਾਹੀਦੀਆਂ ਜੀ।
ਓਕੇ।
ਤੇ ਜਿਹੜੀਆਂ ਪੈਨਸ਼ਨਾਂ ਸੀ, ਪੈਨਸ਼ਨਾਂ ਦਾ ਵੀ ਕਹਿੰਦੇ ਸੀਗੇ ਵੀ ਹੁਣ ਤਾਂ ਇਸ ਮਹੀਨੇ ਸਾਰੀਆਂ ਬੀਬੀਆਂ ਦੀਆਂ ਪੈਨਸ਼ਨਾਂ ਵੀ ਬਜ਼ੁਰਗਾਂ ਦੀਆਂ ਰੋਕੀਆਂ ਹੋਈਆਂ ਉਹਨਾਂ ਨੇ। ਤੇ ਕੋਈ ਕਹਿੰਦੇ, ਕਦੀ ਕਹਿ ਦਿੰਦੇ 2500 ਕਰਾਂਗੇ, ਕਦੀ ਔਰਤਾਂ ਨੂੰ ਦੇਵਾਂਗੇ 1100 ਰੁਪਈਆ। ਇਹ ਸਰਬ ਉਹਦਾ ਵੋਟਾਂ ਕਰਕੇ ਹੀ ਆ। ਇਹ ਤਾਂ ਆਪਾਂ ਨੂੰ ਚਾਹੀਦਾ ਵਾ ਕਿ ਆਪਾਂ ਕਦੇ ਵੀ ਗੱਲਾਂ 'ਚ ਨਾ ਆਈਏ ਕਿਸੇ ਦੇ, ਵੀ ਆਪਾਂ ਨੂੰ ਸਰਕਾਰ ਚੁਣਨ ਦਾ ਹੱਕ ਆ ਕਿ ਆਪਾਂ ਸੋਚ ਸਮਝ ਕੇ ਵੋਟ ਪਾਈਏ।
ਹਾਂਜੀ, ਓਕੇ। ਸੋ ਇਸ ਸਾਰੀ ਗੱਲਬਾਤ ਤੋਂ ਇਹ ਪਤਾ ਲੱਗਦਾ ਹੈ ਕਿ ਆਮ ਆਦਮੀ ਪਾਰਟੀ ਦੀ ਸਰਕਾਰ ਵੱਲੋਂ ਆਪਣੇ ਕੀਤੇ ਵਾਅਦਿਆਂ ਦੀ ਪੂਰਤੀ ਨਾ ਹੋਣ ਕਰਕੇ ਔਰਤਾਂ ਦੇ ਵਿੱਚ ਕਾਫੀ ਜ਼ਿਆਦਾ ਨਾਰਾਜ਼ਗੀ ਹੈ। ਇਹ ਵੀ ਨਹੀਂ ਕਿਹਾ ਜਾ ਸਕਦਾ ਕਿ ਇਹ ਨਾਰਾਜ਼ਗੀ ਸਿਰਫ ਮੌਜੂਦਾ ਸਰਕਾਰ ਦੇ ਪ੍ਰਤੀ ਹੀ ਹੈ, ਬਲਕਿ ਅੱਜ ਦੀ ਲਾਈਫ ਵਿੱਚ ਹਰ ਇੱਕ ਸਿਆਸੀ ਧਿਰ ਵੱਲੋਂ ਵੱਡੇ ਵੱਡੇ ਵਾਅਦੇ ਕੀਤੇ ਜਾਂਦੇ ਨੇ ਅਤੇ ਫਿਰ ਬਾਅਦ ਵਿੱਚ ਸੱਤਾ ਦੇ ਵਿੱਚ ਆਉਣ ਤੋਂ ਬਾਅਦ ਇਹ ਵਾਅਦੇ ਪੂਰੇ ਨਹੀਂ ਕੀਤੇ ਜਾਂਦੇ। ਹਰ ਇੱਕ ਪਾਰਟੀ ਚੋਣਾਂ ਵਿੱਚ ਵੋਟਾਂ ਹਾਸਲ ਕਰਨ ਲਈ ਝੂਠੇ ਵਾਅਦੇ ਆਮ ਜਨਤਾ ਦੇ ਨਾਲ ਕਰਦੀ ਹੈ ਅਤੇ ਬਾਅਦ ਵਿੱਚ ਉਸ ਦੇ ਵੱਲੋਂ ਉਹਨਾਂ ਵਾਅਦਿਆਂ ਦੀ ਪੂਰਤੀ ਨਹੀਂ ਕੀਤੀ ਜਾਂਦੀ, ਜਿਹਦੇ ਨਾਲ ਕਿ ਆਮ ਜਨਤਾ ਧੋਖੇ ਦਾ ਸ਼ਿਕਾਰ ਹੋ ਜਾਂਦੀ ਹੈ। ਸੋ ਇੱਕ ਅਜਿਹੇ ਕਾਨੂੰਨ ਦੀ ਲੋੜ ਮਹਿਸੂਸ ਹੁੰਦੀ ਹੈ ਕਿ ਜਦੋਂ ਵੀ ਕੋਈ ਸਿਆਸੀ ਧਿਰ ਅਜਿਹਾ ਵਾਅਦਾ ਲੋਕਾਂ ਦੇ ਨਾਲ ਕਰਦੀ ਹੈ ਅਤੇ ਬਾਅਦ ਵਿੱਚ ਅਗਰ ਉਹ ਆਪਣਾ ਵਾਅਦਾ ਪੂਰਾ ਨਹੀਂ ਕਰਦੀ, ਤਾਂ ਇੱਕ ਅਜਿਹਾ ਕਾਨੂੰਨ ਹੋਣਾ ਚਾਹੀਦਾ ਹੈ ਕਿ ਉਹ ਆਪਣੀ ਸਰਕਾਰ ਨੂੰ ਚਲਾ ਹੀ ਨਾ ਸਕੇ। ਇਸ ਦੇ ਨਾਲ ਜੋ ਕੀ ਹੈ ਆਮ ਜਨਤਾ ਉਹ ਧੋਖੇ ਦਾ ਸ਼ਿਕਾਰ ਹੋਣ ਤੋਂ ਬਚ ਜਾਵੇਗੀ।
ਇਸ ਦੇ ਨਾਲ ਇਹ ਵੀ ਜ਼ਰੂਰੀ ਹੈ ਕਿ ਜੋ ਆਮ ਵੋਟਰ ਹੈ ਉਹ ਸਿਆਣਾ ਬਣੇ ਅਤੇ ਆਤਮ ਨਿਰਭਰ ਬਣੇ, ਤਾਂ ਕਿ ਵਾਰ-ਵਾਰ ਉਸ ਨੂੰ ਧੋਖੇ ਦਾ ਸ਼ਿਕਾਰ ਨਾ ਹੋਣਾ ਪਵੇ। ਅੱਜ ਦੇ ਲਈ ਸਿਰਫ ਇੰਨਾ ਹੀ। ਛੇਤੀ ਹਾਜ਼ਰ ਹੋਵਾਂਗੇ ਲੋਕਾਂ ਦੇ ਮਸਲਿਆਂ ਤੇ ਇੱਕ ਹੋਰ ਰਿਪੋਰਟ ਲੈ ਕੇ।